ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਨੂੰ ਮਿਲਵਾਉਣ ਜਾ ਰਿਹਾ ਜਿਨ੍ਹਾਂ ਦੀ ਇੱਕ ਇੱਕ ਗੱਲ ਨੂੰ ਜ਼ਰਾ ਗੌਰ ਦੇ ਨਾਲ ਸੁਣਨਾ, ਕਿਉਂਕਿ ਤੁਹਾਡੀ ਸਿਹਤ ਦੇ ਨਾਲ ਰਿਲੇਟਡ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਹੈ ਤੇ ਤੁਹਾਨੂੰ ਉਸ ਬਿਮਾਰੀ ਦਾ ਇਲਾਜ ਜਿਹੜਾ ਹੈ ਇਹਨਾਂ ਦੀਆਂ ਗੱਲਾਂ ਬਾਤਾਂ ਤੋਂ ਉਹਦਾ ਇਲਾਜ ਤੁਹਾਨੂੰ ਮਿਲ ਜਾਏਗਾ। ਜੇਕਰ ਤੁਹਾਡੇ ਗੋਡਿਆਂ ਦੇ ਵਿੱਚ, ਗਿੱਟਿਆਂ ਦੇ ਵਿੱਚ ਕੋਈ ਪੁਰਾਣੀ ਤੋਂ ਪੁਰਾਣੀ ਧਰਨ ਹੈ, ਡਿਸਕ ਦੀ ਪ੍ਰੋਬਲਮ ਹੈ ਜਾਂ ਫਿਰ ਕੋਈ ਬਵਾਸੀਰ ਹੈ, ਇਸ ਤੋਂ ਇਲਾਵਾ ਹੋਰ ਤੁਹਾਡੇ ਸਰੀਰ ਦੇ ਜੇ ਵਿੱਚ ਕੋਈ ਰੋਗ ਹੈ ਤੇ ਹਰ ਰੋਗ ਦਾ ਜਿਹੜਾ ਇਲਾਜ ਹੈ ਅੱਜ ਆਪਾਂ ਪੁੱਛਣ ਜਾ ਰਹੇ ਹਾਂ ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਰਾਮ ਕ੍ਰਿਸ਼ਨ ਜੀ, ਜਿਹੜੇ ਕਿ ਇਸ ਸਮੇਂ ਮੇਰੇ ਨਾਲ ਮੌਜੂਦ ਹੈ। ਰਾਮ ਕ੍ਰਿਸ਼ਨ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਠੀਕ ਆ ਜੀ, ਠੀਕ ਠਾਕ।
ਪਿੰਡ ਕਿਹੜਾ ਜੀ ਆਪਣਾ? ਪਿੰਡ,
ਪਿੰਡ ਜੱਸੋ ਵਾਲਾ ਜੀ ਆਪਣਾ, ਜ਼ਿਲ੍ਹਾ ਪਟਿਆਲਾ, ਭਾਦਸੋਂ ਰੋਡ,
ਜ਼ਿਲ੍ਹਾ? ਅੱਛਾ, ਭਾਦਸੋਂ ਰੋਡ, ਜ਼ਿਲ੍ਹਾ ਪਟਿਆਲਾ, ਪਿੰਡ ਜੱਸੋਵਾਲ।
ਜੇਲ੍ਹ ਦੀ ਬੈਕ ਸਾਈਡ। ਹਾਂ ਹਾਂ, ਜੇਲ੍ਹ ਦੀ ਬੈਕ ਸਾਈਡ।
ਕਿਹੜੇ ਕਿਹੜੇ ਇਲਾਜ ਜਿਹੜੇ ਹੈ ਤੁਸੀਂ?
ਆਪਣੇ ਕੋਲ ਇਲਾਜ ਜੀ ਪਹਿਲਾਂ ਸ਼ੁਰੂ ਜਿਹੜਾ ਹੈਗਾ ਆਪਣੇ ਕੋਲ ਬਵਾਸੀਰ ਦਾ ਇਲਾਜ ਆ।
ਅੱਛਾ ਜੀ,
ਜਿਹੜੀ ਮਰਜ਼ੀ ਹੋਵੇ, ਕਈ ਪ੍ਰਕਾਰ ਦੀ ਬਵਾਸੀਰ ਆ, ਕਈ ਫੋੜੇ ਵਾਲੀ ਹੁੰਦੀ ਆ, ਕਈ ਦਾ ਮਾਸ ਹੈ ਜੀ। ਜਿੰਨੇ ਕੇਸ ਮੇਰੇ ਕੋਲ ਆਏ ਨੇ 500-400 ਐਤਕੀ ਉਹਨਾਂ ਦਾ ਨਾ ਉਹਨਾਂ ਦਾ ਮਾਸ ਬਾਹਰ ਆਉਂਦਾ ਰਿਹਾ।
ਹੈ,
ਉਸ ਵਾਹਿਗੁਰੂ ਦੀ ਇੰਨੀ ਕਿਰਪਾ ਰਹੀ ਆ, 5-4 ਦਿਨਾਂ ਬਾਅਦ ਆਪੇ ਮਰੀਜ਼ ਮੈਨੂੰ ਫੋਨ ਕਰਦੇ ਰਹਿੰਦੇ ਵੀ ਸਾਡਾ ਸੈੱਟ ਹੋ ਗਿਆ ਜੀ।
ਓਹੋ, ਅੱਛਾ ਜੀ,
ਹਾਂ ਜੀ, ਆਪੇ ਦੱਸਦੇ ਰਹੇ ਨੇ।
ਇਹ ਤਿੰਨ ਤਰ੍ਹਾਂ ਦੀ ਹੁੰਦੀ ਹੈ।
ਮੈਂ 4-5 ਤਰ੍ਹਾਂ ਦੀ ਹੁੰਦੀ ਹੈ ਜੀ ਇਹ।
ਅੱਛਾ ਜੀ, ਹਾਂ ਹਾਂ,
ਹਾਂ ਜੀ, ਸਾਨੂੰ ਤਾਂ ਪਤਾ ਨਹੀਂ ਚੀਜ਼ ਦਾ। ਇਹਨੂੰ ਮੈਨੂੰ 40 ਸਾਲ ਹੋ ਗਏ ਇਹ ਚੀਜ਼ ਬਣਾਉਂਦੇ ਨੂੰ।
ਅੱਛਾ, ਤੁਸੀਂ ਇਹ ਚੀਜ਼ ਦਾ ਗੁਰ ਜਿਹੜਾ ਕਿੱਥੋਂ ਸਿੱਖਿਆ ਸੀਗਾ?
ਮੈਂ ਉਸ ਵਾਹਿਗੁਰੂ ਨੇ ਦਿੱਤਾ ਆਪਾਂ ਨੂੰ।
ਅਰੇ ਵਾਹ ਵਾਹ,
ਉੱਤੇ ਦੂਆ ਨੰਬਰ ਆ ਹਰਨੀਆਂ ਦਾ।
ਅੱਛਾ ਜੀ,
ਹਰਨੀਆਂ ਦਾ ਮੈਂ ਕਿਸੇ ਦੇ ਵੀ ਇੱਕ ਰੱਤੀ ਜੀ ਨਹੀਂ ਪੁੱਛਿਆ ਵੀ ਮੈਂ ਕੀ ਪਾਉਣੀ ਆ।
ਹਾਂ,
ਮੈਂ ਆਪਣੇ ਦਿਮਾਗ ਨਾਲ ਬਣਾਈ ਆ ਦਵਾਈ ਉਹ, ਕਿਸੇ ਨੂੰ ਨਹੀਂ ਮੈਂ ਪੁੱਛਿਆ।
ਓ ਹੋ ਹੋ ਹੋ। ਨਹੀਂ, ਅੱਜ ਕੱਲ ਹਰਨੀਆਂ ਕਹਿੰਦੇ ਆਪਰੇਸ਼ਨ ਤੋਂ ਬਿਨਾਂ ਠੀਕ ਹੀ ਨਹੀਂ ਹੁੰਦੀ।
ਮੈਂ ਕਿਹਾ ਜੀ ਮੇਰੇ ਅਨੇਕਾਂ ਮਰੀਜ਼ ਬਾਹਰ ਤੱਕ, ਮੇਰੇ ਬਾਹਰਲੇ ਮੁਲਕਾਂ 'ਚ ਦਵਾਈ ਬਾਕੀ ਸਾਰੇ ਗੁਣ ਗਾ ਰਹੇ ਨੇ।
ਹਾਂ ਹਾਂ
ਜਿਹੜੇ ਦੁਬਾਰੇ ਇੱਥੋਂ ਦਵਾਈ ਉਹ ਸਾਰੇ ਦੱਸ ਰਹੇ ਵੀ ਅਸੀਂ ਠੀਕ ਆ। ਤਿੰਨ ਤਿੰਨ ਚਾਰ ਚਾਰ ਦਵਾਈ ਲੈ ਗਏ, ਉਹ ਕਹਿੰਦੇ ਵੀ ਸਾਡੀ ਹਰਨੀਆਂ ਖਤਮ ਹੋ ਗਈਆਂ।
ਹਾਂ ਹਾਂ।
ਚਾਰ ਚਾਰ ਆਪਰੇਸ਼ਨ ਕਰਾਏ ਵੇ ਮੇਰੇ ਕੋਲ ਆਏ ਨੇ।
ਅੱਛਾ, ਇਹ ਜਿਹੜੀ ਦਵਾਈ ਹਰਨੀਆਂ ਦੀ, ਇਹ ਕਿੰਨੇ ਦਿਨ ਖਾਣੀ ਪੈਂਦੀ ਹੈ?
ਇਹਦਾ ਜੀ ਉਹ ਅਗਲਾ ਕਹਿੰਦਾ ਵੀ 10 ਸਾਲ ਦੀ ਆ ਮੈਨੂੰ ਕਿ 15 ਸਾਲ ਦੀਆਂ ਨੇ, ਉਹਨੂੰ ਫਿਰ 5-4 ਮਹੀਨੇ ਖਵਾਉਣੀ ਪੈਂਦੀ ਆ।
ਹੈਂ? ਅੱਛਾ, ਜਿੰਨੀ ਪੁਰਾਣੀਆਂ ਹਰਨੀਆਂ ਹੋਣਗੀਆਂ ਉਨੀ ਵੱਧ ਦਵਾਈ ਖਾਂਦੀ।
ਹਾਂ, ਉਹਦੇ ਹਿਸਾਬ ਨਾਲ ਜ਼ਿਆਦਾ, ਹਾਂ, ਵੱਧ ਦਵਾਈ ਖਾਣੀ ਪੈਂਦੀ ਹੈ ਜੀ।
ਅੱਛਾ ਜੀ, ਇਹ ਫਿਰ ਕੀ ਕੀ ਇਹਦੇ ਵਿੱਚ ਇਹੋ ਜਿਹੀ ਕਿਹੜੀ ਕਿਹੜੀ ਦਵਾਈ ਤੁਸੀਂ ਬਣਾਉਂਦੇ ਹੋ, ਪਾਉਂਦੇ ਹੋ?
ਹਾਂ ਜੀ, ਉਹ ਦੇਸੀ ਬੂਟੀਆਂ ਨੇ ਸਾਰੀਆਂ ਜੀ।
ਅੱਛਾ ਜੀ, ਉਹ ਆਲੇ ਦੁਆਲੇ ਮਿਲਦੀਆਂ ਜਾਂ ਉਹ ਬਾਹਰੋਂ ਵੀ ਖਰੀਦਦੇ ਹੋ?
ਹਾਂ, ਦੇਸੀ ਬੂਟੀਆਂ ਨੇ। ਹਾਂ ਜੀ, ਬਾਹਰੋਂ ਵੀ ਖਰੀਦ ਕੇ ਲਿਆਉਂਦਾ।
ਬਾਹਰੋਂ ਵੀ ਖਰੀਦਦੇ ਹੋ।
ਹਾਂ, ਬਾਹਰ ਤੋਂ ਵੀ ਲਾਉਂਦਾ ਜੀ, ਕੁਛ ਮੈਂ ਉਰੇ ਵੀ ਰੱਖਿਆ।
ਸੋ ਦੋਸਤੋ, ਇਹਨਾਂ ਨੇ ਬਹੁਤ ਵਧੀਆ ਗੱਲ ਦੱਸੀ ਹੈ ਕਿ ਜਿਨ੍ਹਾਂ ਦੇ ਹਰਨੀਆਂ, ਮੈਂ ਦੇਖਿਆ ਕਿ ਬਹੁਤ ਸਾਰੇ ਦੋਸਤਾਂ ਨੇ ਹਰਨੀਆਂ ਦਾ ਆਪਰੇਸ਼ਨ ਕਰਵਾਇਆ ਹੈ, ਮਤਲਬ ਇਹਨਾਂ ਦੇ ਮੁਤਾਬਕ ਹੁਣ ਆਪਰੇਸ਼ਨ ਦੀ ਲੋੜ ਨਹੀਂ ਹੈ। ਇਹਨਾਂ ਦੀ ਦਵਾਈ ਦੇ ਨਾਲ ਅਨੇਕਾਂ ਹੀ ਮਰੀਜ਼ ਜਿਹੜੇ ਹੈ ਹਰਨੀਆਂ ਵਾਲੇ ਉਹ ਠੀਕ ਹੋਏ ਨੇ। ਜੇ ਪੁਰਾਣੀਆਂ ਹਰਨੀਆਂ ਨੇ ਤਾਂ ਉਹਨਾਂ ਨੂੰ ਦਵਾਈ ਵੱਧ ਖਾਣੀ ਪੈਂਦੀ ਹੈ ਔਰ ਉਸ ਹਿਸਾਬ ਦੇ ਨਾਲ ਹੀ ਇਹ ਦਵਾਈ ਜਿਹੜੀ ਹੈ ਉਹ ਦੇਸੀ ਦਵਾਈ, ਜੜੀਆਂ ਬੂਟੀਆਂ ਜਿਹੜੀਆਂ ਕੁਛ ਤਾਂ ਆਲੇ ਦੁਆਲੇ ਲੈਂਦੇ ਆ ਔਰ ਕੁਛ ਖਰੀਦਦੇ ਆ, ਉਹਨਾਂ ਨੂੰ ਖਰੀਦ ਕੇ ਜਿਹੜੀ ਆ ਮਤਲਬ ਦਵਾਈ ਤਿਆਰ ਕਰਦੇ ਨੇ। ਹਰਨੀਆਂ ਜਿਹੜੀਆਂ ਨੇ ਪੈਦਾ ਕਿੱਦਾਂ ਹੁੰਦੀਆਂ ਨੇ ਸਰ, ਕੀ ਕਾਰਨ ਹੈ?
ਇਹ ਜੀ ਨਏ ਨਾੜ ਦੇ ਵਿੱਚ ਹਵਾ ਭਰੀ ਜਾਂਦੀ ਆ, ਫਿਰ ਜਾਂ ਉੱਥੋਂ ਨਾ ਇਹ ਲੌਕ ਹੋ ਜਾਂਦੀ ਆ, ਉੱਥੇ ਹੋ ਜਾਂਦਾ ਪਾਣੀ ਭਰਿਆ ਜਾਂਦਾ ਵਿੱਚ ਪਾਣੀ, ਜਿਸ ਘੜੀ ਦਵਾਈ ਖਾਂਦਾ ਮੇਰੀ ਉਹ ਬਾਥਰੂਮ ਦੇ ਰਾਹੀਂ ਖਾਲੀ ਹੁੰਦਾ।
ਅੱਛਾ ਜੀ। ਹਾਂ
ਬੰਦਾ ਦੱਸੀਦਾ ਮੇਰਾ ਪੇਟ ਕਿਆ ਕੁੱਲਿਆ ਜਿਹਨੇ ਮੇਰਾ ਹੌਲਾ ਹੋ ਰਿਹਾ।
ਹਾਂ
ਮੈਨੂੰ ਮਰੀਜ਼ ਦੱਸਦੇ ਵੀ ਬਾਥਰੂਮ ਬਹੁਤ ਆਉਂਦਾ, ਮੈਂ ਘਬਰਾਓ ਨਾ ਤੁਸੀਂ ਵੀ ਤੁਹਾਨੂੰ ਸੈੱਟ ਹੋ ਰਿਹਾ।
ਹਾਂ ਜੀ।
ਹਾਂ, ਆਪੇ ਦੱਸ ਦੇ ਫਿਰ, ਕਹਿੰਦੇ ਹਾਂ ਜੀ, ਇੱਕ ਮਹੀਨਾ ਦਵਾਈ ਖਾ ਕੇ ਦੱਸਣ, 15-20 ਦਿਨਾਂ ਦੇ ਵਿੱਚ ਮੇਰੀ ਦਵਾਈ ਉਹਨਾਂ ਨੂੰ ਖਬਰ ਕਰਦੀ ਆ ਵੀ ਮੈਂ ਖਾ ਰਿਹਾ। ਆਹ ਨਹੀਂ ਹੈਗਾ ਵੀ ਚੌਥੇ ਦਿਨ ਅੰਗਰੇਜ਼ੀ ਦਵਾਈ ਦਵਾਓ ਅੱਧ ਗਿਆ।
ਹਾਂ,
ਮੈਂ ਕਿਹਾ ਮੈਨੂੰ ਕਿਹੋ ਨਾ 5-4 ਦਿਨਾਂ ਚ, ਮਹੀਨੇ ਬਾਅਦ ਗੱਲ ਕਰੋ ਮੇਰੇ ਗੱਲ।
ਵਾਹ ਵਾਹ ਜੀ ਵਾਹ।
ਹਾਂ, ਇਹ ਦਵਾਈ ਦੇ।
ਅੱਛਾ, ਬਹੁਤ ਸਾਰੇ ਦੋਸਤਾਂ ਨੂੰ ਧਰਨ ਦੀ ਵੀ ਪ੍ਰੋਬਲਮ ਹੈ, ਧਰਨ ਬੜੀ ਪੁਰਾਣੀ ਹੁੰਦੀ ਹੈ, ਔਰ ਫਿਰ ਤੁਸੀਂ ਉਹ ਧਰਨ ਦਾ ਵੀ ਇਲਾਜ ਕਰਦੇ ਹੋ, ਕਿੱਦਾਂ ਕੱਢਦੇ ਹੋ ਧਰਨ?
ਹਾਂ ਜੀ, ਹਾਂ ਜੀ, ਹਾਂ ਜੀ, ਧਰਨ ਦਾ ਇਲਾਜ ਉਹ ਮੈਂ ਤੁਹਾਨੂੰ ਦੱਸ ਦਿੰਦਾ ਜੀ, ਮੈਂ ਪੇਟ ਨੂੰ ਚੈੱਕ ਕਰਦਾ, ਮੈਂ ਮਲਦਾ ਨਹੀਂ ਕਿਸੇ ਦਾ ਵੀ।
ਅੱਛਾ ਜੀ।
ਅਗਰ ਮੈਂ ਜੇ ਕਾਰ ਦੇ ਚੜ੍ਹਦਾ ਜਿਹੜੀ ਮੈਂ ਢੂਹੀ ਤੋਂ ਫੜ ਕੇ ਲਿਆਉਣਾ,
ਆਹ
ਮਰੀਜ਼ ਮੈਨੂੰ ਆਪੇ ਦੱਸਣ ਲੱਗਦਾ ਵੀ ਤੁੱਪੀ ਉੱਥੇ ਬਾਅਦ ਜੇ ਕਿਤੇ ਸਾਈਡ ਤੇ ਕਰੀ ਹੁੰਦੀ ਆ, ਮਲਣ ਵਾਲੇ ਕਹਿੰਦਾ ਢਿੱਡ ਨੂੰ ਮਾਰਦੇ ਨੇ ਮਲ ਮਲ ਕੇ।
ਹਾਂ ਜੀ, ਮਲ ਮਲ ਕੇ
ਮੈਂ ਅਗਰ ਜਾਦੂ ਮੇਰੇ ਕੋਲ ਆਉਂਦਾ ਇੱਥੇ ਲਾ ਲੈਣਾ, ਇੱਧਰਲੇ ਪਾਸੇ ਨੂੰ ਵਿਚਾਲੇ ਚੱਕ ਲੈਂਦੇ ਜਦੇ।
ਪੁਰਾਣੀ ਤੋਂ ਪੁਰਾਣੀ ਧਰਨ ਵੀ ਹੋਵੇ।
ਹਾਂ ਜੀ, ਜੇ ਮਰਜ਼ੀ ਹੋਵੇ। ਹਾਂ ਹਾਂ, ਉਸ ਨੂੰ ਮੈਂ
ਅੱਛਾ ਜੀ। ਅੱਛਾ, ਕੀ ਤੁਸੀਂ ਉਹ ਧਰਨ ਵਾਲਾ ਬੰਦਾ ਤੁਹਾਡੇ ਕੋਲ ਬਕਾਇਦਾ ਆਏਗਾ ਜਾਂ ਫੋਨ ਤੇ ਵੀ ਕੱਢ ਦਿੰਦੇ ਹੋ?
ਨਾ ਜੀ ਨਾ, ਮੈਂ ਆਪ ਕਰ ਨਹੀਂ, ਫੋਨ ਤੇ ਨਹੀਂ, ਮੇਰੇ ਕੋਲ ਆ ਜਾਵੇ।
ਅੱਛਾ, ਤੁਹਾਡੇ ਕੋਲ ਆਉਣਾ ਜ਼ਰੂਰੀ ਹੈ।
ਹਾਂ, ਮੈਂ ਆਪੇ ਕਰੂੰਗਾ। ਹਾਂ, ਹੋਣਾ ਜ਼ਰੂਰੀ ਹੈ ਜੀ।
ਓਕੇ, ਮਤਲਬ ਪੁਰਾਣੀ ਤੋਂ ਪੁਰਾਣੀ ਧਰਨ ਵੀ ਜਿਹੜੇ ਹੈ ਆਪਣੇ ਤਜਰਬੇ ਦੇ ਨਾਲ ਰਾਮ ਕਿਸ਼ਨ ਜੀ ਕੱਢ ਦਿੰਦੇ ਨੇ।
ਹਾਂਜੀ ਹਾਂ ਜੀ, ਹਾਂ ਹਾਂ ਜੀ, ਹਾਂ।
ਇਹਨਾਂ ਤੋਂ ਇਲਾਵਾ ਦੰਦਾਂ ਦੀ ਕੀ ਸਮੱਸਿਆ? ਦੰਦਾਂ ਦਾ
ਦੰਦਾਂ ਦੇ ਦੇਖੋ ਜੀ, ਜੇ ਤਾਂ ਲੱਗਿਆ ਵਾ ਕੀੜਾ, ਹੁਣ ਜਿੰਨੇ ਆਪਣੇ ਪੰਜਾਬ ਦੇ ਬੰਦੇ ਬਾਹਰ ਗਏ ਨੇ ਸਾਰੇ ਮੇਰੇ ਤੇ ਫਾਂਡਾ ਕਰਾਉਂਦੇ ਨੇ, ਕੀੜਾ ਲੱਗੇ ਪੁੱਛ ਲਓ ਭਾਈ ਖੋੜ ਹੋ ਵੀ ਆ, ਉੱਥੇ 5 ਮਿੰਟ ਦੇ ਵਿੱਚ ਮੈਨੂੰ 10 ਦੇ ਵਿੱਚ ਕਾਲ ਕਰਦੇ ਵੀ ਸਾਡਾ ਦਰਦ ਹਟ ਗਿਆ ਜੀ।
ਜੀ ਜੀ। ਆਹਾ ਹਾ,
ਅਗਰ ਜਿਹਦੇ ਰੇਸ਼ਾ ਪਿਆ ਵਾ ਉਹਦੇ ਲਵੇ ਲਾਉਣੇ ਵਾਲੇ ਸਾਰੇ ਮੇਰੇ ਕੋਲ, ਮੈਂ ਰੇਸ਼ੇ ਦਵਾਈ ਨਾ ਦੋ ਵਾਰ ਕੁਰਲੀ ਕਰਾਈ ਜਦੇ ਫਤਿਹ।
ਓ ਮਾਈ ਗॉड। ਅੱਛਾ, ਗੋਡਿਆਂ ਦੀ ਅੱਜ ਕੱਲ ਬੜੀ ਸਮੱਸਿਆ ਹੈ ਸਰ,
ਮੈਂ ਕਿਹਾ ਜੀ ਡਾਕਟਰ ਕਹਿੰਦੇ ਜੀ ਗੈਪ ਪੈ ਗਿਆ।
ਆ ਗੈਪ ਪੈ ਗਿਆ, ਗੋਡੇ ਚੇਂਜ ਕਰਾ ਲਓ, ਹੈ ਗਰੀਸ ਮੁੱਕ ਗਈ ਹੈ ਜੀ ਤੁਹਾਡੀ।
ਹਾਂ ਜੀ, ਕਹਿੰਦੇ ਨੇ ਇੱਕ ਨੇ ਕਹਿੰਦੇ ਨੇ।
ਹਾਂ
ਹੁਣ ਜਿਹੜੇ ਮਰੀਜ਼ ਮੇਰੇ ਕੋਲ ਪਹਿਲਾਂ ਪਹਿਲਾਂ ਗੈਪ ਵਾਲਾ ਆ ਜਾਓ ਮੇਰੇ ਕੋਲ, ਉਹਨਾਂ ਨੂੰ ਮੈਂ ਪਹਿਲਾਂ ਫੋਨ ਕਰਾਂ ਵੀ ਇੱਕ ਰਾਤ ਰੋਟੀ ਬੰਨ ਕੇ ਆ ਜਾਓ।
ਜੀ। ਆਹ
ਮੈਂ ਹੱਥ ਨਹੀਂ ਲਾਉਂਦਾ, ਦਰਦ ਹੱਥ ਨਹੀਂ ਲਾਉਂਦਾ ਮੈਨੂੰ ਮਰੀਜ਼ ਉਰੇ।
ਹਾਂ,
ਅਗਰ ਮੈਂ ਜਾਦੂ ਇਹੋ ਜਿਹਾ ਮੈਂ ਇੱਥੇ ਲਾਇਆ, ਉਹਦੀ ਕੁੰਡੀ ਸਿੱਧੀ ਕਰੀ, ਤੇਰੇ ਕਹਿੰਦਾ ਵੀ ਦਰਦ ਨਾ ਰਿਹਾ ਨਹੀਂ,
ਓ ਮਾਈ ਗॉड।
ਨਹੀਂ ਮੈਨੂੰ ਲਾ ਕੇ ਦਿਖਾਵੇ,
ਅੱਛਾ ਜੀ।
ਦਰਦ ਖਤਮ ਕਰਦਾ ਉਹਦਾ। ਮੈਂ ਜੀ ਮਾਲਕ ਦੀ ਕਿਰਪਾ।
ਨਹੀਂ, ਫਿਰ ਬਹੁਤ ਸਾਰੇ ਦੋਸਤ ਹੈ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਹੈਗੀ ਹੈ ਇਦਾਂ ਦੀ ਸਮੱਸਿਆ, ਤੇ ਫਿਰ ਉਹਨਾਂ ਨੂੰ ਬੁਲਾਈਏ ਫਿਰ ਅਸੀਂ?
ਹਾਂਜੀ ਹਾਂ ਜੀ, ਹਾਂ, ਬੁਲਾਓ, ਆਪੇ ਦੱਸਣਾ ਤੁਹਾਨੂੰ, ਪੁੱਛਣ ਦੀ ਲੋੜ ਨਹੀਂ ਵੀ ਅਸੀਂ ਭੇਜੇ ਤੇ ਤਾਂ ਕਲੀਅਰ ਹੋ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਦੂਸਰੀ ਗੱਲ ਹੈ ਕਿ ਫਿਰ ਇਹ ਜੜੀਆਂ ਬੂਟੀਆਂ ਜਿਹੜੀਆਂ ਕਿੱਦਾਂ ਲੋਕੀ ਫਿਰ ਇਹ ਮਤਲਬ ਕੀ ਇਹਦਾ ਹਿਸਾਬ ਕਿਤਾਬ ਹੈ, ਪੈਸੇ ਕਿਸ ਤਰ੍ਹਾਂ ਹੁੰਦੇ ਆ, ਤੁਹਾਡੀ ਫੀਸ ਕੀ ਹੁੰਦੀ ਹੈ, ਉਹਦੇ ਬਾਰੇ ਦੱਸ ਦਿਓ।
ਹੁਣ ਜਿਹੜੀ ਆਹ ਗੋਡੇ ਦਾ ਫੀਸ ਆ, ਆਪਣੇ ਪੰਜਾਬ ਜਿੰਨੇ ਬੰਦੇ ਬੈਠੇ ਸਾਰੇ ਲਾਲਚ ਕਰਦੇ ਨੇ, ਇਸ ਚੀਜ਼ ਦਾ ਮੈਂ ਲਾਲਚ ਨਹੀਂ ਕਰਿਆ।
ਹਾਂ
ਉਰੇ ਕਸ਼ਮੀਰ ਸਿੰਘ ਨੂੰ ਵੀ ਪਤਾ ਮੇਰਾ।
ਜੀ।
ਹੁਣ ਗੋਡੇ ਦੀ ਮੈਂ 50 ਰੁਪਏ ਦੀ ਪੱਟੀ ਬੰਨਦਾ, 50 ਰੁਪਏ ਗੋਡਾ ਚੱਕਣ ਦਾ ਜਿੰਨਾ ਮਰਜ਼ੀ ਖਰਾਬ ਆ। ਆਹ ਫੀਸ ਆ ਮੇਰੀ 100 ਰੁਪਈਆ ਬਸ।
100 ਰੁਪਈਆ ਫੀਸ ਦਾ। ਓ ਮਾਈ ਗੋਡ।
ਨਹੀਂ ਕੋਈ ਮੈਨੂੰ ਲੈ ਕੇ ਕੋਈ ਵੀ ਨਹੀਂ ਲੈ ਸਕਦਾ।
ਉਹ 100 ਰੁਪਈਆ ਇੱਕ ਵਾਰੀ ਦੇਏਗਾ, ਫਿਰ ਦੂਜੀ ਵਾਰੀ ਕਿੰਨੇ ਦਿਨਾਂ ਬਾਅਦ ਆਏਗਾ?
ਹਾਂ ਹਾਂ, ਜੇ ਆ ਕੇ ਘੱਟ ਕਰ ਲਵਾਂਗੇ ਜਾਂ ਪੱਟੀ ਉਹਦੇ ਕੋਲ ਮੈਂ 50 ਲੈਣਾ,
ਨਹੀਂ, ਮਤਲਬ ਉਹਨੂੰ ਦੁਬਾਰਾ ਤੁਹਾਡੇ ਕੋਲ ਕਿੰਨੇ ਦਿਨ ਬਾਅਦ ਆਉਣਾ ਪਏਗਾ?
ਲੋੜ ਨਹੀਂ ਪੈਂਦੀ।
ਅੱਛਾ, ਲੋੜ ਹੀ ਨਹੀਂ ਪੈਂਦੀ।
ਮੈਂ ਕੰਮ ਹੈ ਕਿ ਕਿਹੜੇ ਆਪਾਂ ਨਿਬੇੜ ਨਾਲ ਲੈਣਾ। ਮੈਂ ਉਹ ਬੰਦਾ ਵੀ ਸੰਗੀ ਲਾਉਂਗਾ ਮਰੀਜ਼ਾਂ ਦੇ ਵੀ ਦੁਬਾਰੇ ਪਰਸੋਂ ਨੂੰ ਫੇਰ ਆ ਜਿਓ। ਆਪਣੇ ਆਹ ਕੰਮ ਨੂੰ ਪਹਿਲਾਂ ਦੱਸਦਾ ਮਰੀਜ਼ ਨੂੰ ਵੀ ਦੁਬਾਰੇ ਆਉਣ ਚ ਬੰਦੇ ਨਹੀਂ ਛੱਡਦਾ ਭਾਈ, ਬਾਕੀ ਤੇਰਾ ਕੰਮ ਹੋ।
ਕੀ ਬਾਤ ਹੈ, ਕੀ ਬਾਤ ਹੈ।
ਉਸ ਵਾਹਿਗੁਰੂ ਨੇ ਮੈਨੂੰ ਬਹੁਤ ਕੁਝ ਦਿੱਤਾ, ਆਪਾਂ ਇਹ ਕੰਮ ਨਹੀਂ ਕਰਦਾ ਕਿਸੇ ਨਾਲ ਵੀ। ਮੈਂ 1000 2-2 ਹਜ਼ਾਰ ਦੀ ਮਰੀਜ਼ਾਂ ਨੂੰ ਫ੍ਰੀ ਦਵਾਈ ਦਿੰਦਾ ਹਰਨੀਆਂ ਦੀ। ਨਹੀਂ ਮੈਨੂੰ ਕੋਈ ਗੋਲੀ ਨਹੀਂ ਡਾਕਟਰ ਦਾ ਦਿੰਦਾ ਹੈਗਾ, ਉਹਦੀ ਹਾਲਾਤ ਦੇਖ ਕੇ ਮੰਨਣਾ ਬੰਦਿਆਂ ਦੀ। ਇਹੋ ਜਿਹਾ ਕੰਮ ਕਰਦਾ ਮੈਂ।
ਵਾਹ।
ਮੈਨੂੰ ਵਾਹਿਗੁਰੂ ਦੂਏ ਦਿਨ ਫੁੱਲ ਕਰ ਦਿੰਦਾ ਕੰਮ ਜੇ ਮੈਂ ਕਿਸੇ ਨੂੰ।
ਮੈਂ ਬਿਲਕੁਲ ਬਿਲਕੁਲ ਬਿਲਕੁਲ, ਉਹ ਤਾਂ ਉਹ ਹਾਂ।
ਇਹ ਝੂਠ ਨਹੀਂ ਜਿਹੜੀ ਮੈਂ ਗੱਲ ਕਰ ਰਿਹਾ, ਕਸ਼ਮੀਰ ਨੂੰ ਪਤਾ ਮੈਂ ਝੂਠ ਨਹੀਂ ਹੈਗਾ ਚੀਜ਼ ਦੇ ਵਿੱਚ।
ਜੀ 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 ਜੀ। ਹਾਂ, ਫਿਰ ਉਸ ਦੇ ਕਿੰਨੇ ਕੁ ਮਰੀਜ਼ ਤੁਹਾਡੇ ਨਾਲ ਰਾਮ ਕਿਸ਼ਨ ਜੀ ਰਾਬਤਾ ਕਾਇਮ ਕਰਦੇ ਨੇ?
ਮੇਰੇ ਕੋਲ ਮਰੀਜ਼ਾਂ ਦਾ ਕੋਈ ਅੰਤ ਨਹੀਂ ਜੀ।
ਹਾਂ ਹਾਂ।
ਮਰੀਜ਼ ਮੇਰੇ ਰਜਿਸਟਰ ਲੱਗਿਆ ਵਾ, ਮੈਂ ਲਿਖਾਈ ਵੀ ਜਾਂਦਾ ਵੀ ਭਾਈ ਇੱਥੇ ਸਾਈਨ ਕਰ ਦਿਓ, ਨੰਬਰ ਲਿਖ ਕੇ ਜਾਓ।
ਅੱਛਾ ਜੀ। ਹਾਂ ਹਾਂ ਹਾਂ। ਨੰਬਰ ਲਿਖ ਕੇ ਜਾਓ।
ਕਈ ਮਰੀਜ਼ ਮੈਂ ਲੜ ਜਾਂਦੇ, ਠੀਕ ਕਰਦੇ ਆ ਤੁਹਾਨੂੰ ਉਹ ਮਰੀਜ਼ਾਂ ਨੂੰ।
ਹਾਂ।
ਮੈਂ ਕਿਹਾ ਭਾਈ ਗੱਲ ਕਰ ਲਓ, ਮੈਨੂੰ ਤਾਂ ਪਤਾ ਨਹੀਂ ਹੈ ਮਰੀਜ਼ਾਂ।
ਕਿਹੜੇ ਟਾਈਮ ਦੇਖਦੇ ਹੋ ਮਰੀਜ਼ਾਂ ਨੂੰ ਫਿਰ?
ਜਦੋਂ 24 ਘੰਟੇ ਖੁੱਲ੍ਹਾ
ਅੱਛਾ, ਇਹ ਨਹੀਂ ਵੀ ਮਤਲਬ ਇੰਨੇ ਤੋਂ ਇੰਨੇ ਤੱਕ ਆ ਜਾਓ।
ਨਾ ਨਾ, ਬਸ ਮੈਂ ਉਰੇ ਤੱਕ ਹੀ ਆਉਣਾ, ਨਹੀਂ ਮੈਂ ਜਾਂਦਾ ਨਹੀਂ ਕਿਤੇ।
ਅੱਛਾ ਜੀ। ਤੇ ਪਿੰਡ ਆ ਜਾਂ ਜਸਵਾਲ ਆ ਜਾਂਦੇ ਮਰੀਜ਼?
ਹਾਂ ਜੱਸੋ, ਹਾਂ ਜੀ, ਬੋਰਡ ਲੱਗਿਆ ਮੇਰਾ।
ਹਾਂ।
ਹਾਂਜੀ
ਨਹੀਂ, ਅਸੀਂ ਕਿਸੇ ਦਿਨ ਤੁਹਾਡੇ ਨਾਲ ਜੱਸੋਵਾਲ ਵੀ ਮਰੀਜ਼ ਚੈੱਕ ਕਰਦੇ ਆ ਵੀ ਗੱਲਬਾਤ ਕਰਾਂਗੇ ਤੇ ਹਾਂ, ਬਿਲਕੁਲ ਬਿਲਕੁਲ।
ਹਾਂ ਜੀ, ਹਾਂ ਹਾਂ ਜੀ, ਆਏ ਨੇ ਮੇਰੇ ਕੋਲ ਪੱਤਰਕਾਰ ਆਪ ਹੀ। ਹਾਂ ਜੀ, ਹਾਂ
ਤੇ ਦੋਸਤੋ, ਮੈਂ ਦੱਸਣਾ ਚਾਹੁੰਦਾ ਕਿ ਰਾਮ ਕਿਸ਼ਨ ਜੀ ਪਿੰਡ ਜੱਸੋਵਾਲ, ਜ਼ਿਲ੍ਹਾ ਪਟਿਆਲੇ ਦੇ ਰਹਿਣ ਵਾਲੇ ਹੈ ਔਰ ਕਾਫੀ ਸਾਲਾਂ ਤੋਂ ਦੇਸੀ ਜੜੀਆਂ ਬੂਟੀਆਂ ਦੇ ਨਾਲ ਬਹੁਤ ਸਾਰੇ ਮਰੀਜ਼ ਇਹਨਾਂ ਨੇ ਠੀਕ ਕੀਤੇ ਆ।
ਹਾਂ,
ਗੋਡਿਆਂ ਦੀ ਪ੍ਰੋਬਲਮ ਹੈ, ਗਿੱਟਿਆਂ ਦੀ ਪ੍ਰੋਬਲਮ ਹੈ, ਜੇ ਕਿਸੇ ਨੂੰ ਬਵਾਸੀਰ ਹੈ ਜਾਂ ਮੈਂ ਉਹੀ ਪੁੱਛਣ ਲੱਗਾ ਸੀ ਵੀ ਇੱਕ ਡਿਸਕ ਦੀ ਪ੍ਰੋਬਲਮ ਬਹੁਤ ਰਹਿੰਦੀ ਹੈ, ਉਹ ਕਿੱਦਾਂ ਕਿੱਦਾਂ ਕਰਦੇ ਹੋ ਤੁਸੀਂ?
ਸਰਮੈਕਲ ਦਾ ਵੀ ਆਪਣੇ ਕੋਲ ਹੈਗਾ ਜੀ। ਹਾਂ ਜੀ, ਡਿਸ ਨੂੰ ਜਾਂ ਮਰੀਜ਼ ਨੂੰ ਲਟਾ ਲੈਣਾ ਬੈੱਡ ਤੇ, ਉਹਨੂੰ ਪਹਿਲਾਂ ਮੈਂ ਚੈੱਕ ਕਰਦਾ ਵੀ ਕੀ ਗੱਲ ਆ, ਵੀ ਭਾਈ ਕਿੱਥੇ ਤੇਰੇ ਦਰਦ ਹੁੰਦਾ।
ਅੱਛਾ ਜੀ। ਓਕੇ। ਹਾਂ ਹਾਂ।
ਅਬਲਾ ਮੈਨੂੰ ਪਹਿਲੇ ਹੱਥ ਲਾਉਣ ਦਾ ਦੱਸ ਦਿੰਦਾ ਉਹ ਵੀ ਆਹ ਦਰਦ ਆ।
ਅੱਛਾ ਜੀ। ਅੱਛਾ।
ਮੈਂ ਤੂੰ ਦੱਸੀ ਨਾ, ਮੈਂ ਤੈਨੂੰ ਆਪ ਪੁੱਛੂੰਗਾ ਵੀ ਇੱਥੇ ਦਰਦ ਹਾਂ ਜੀ ਹੈਗਾ। ਅਗਰ ਜਰਾ ਇੱਥੇ ਪਿੱਛੇ ਸਿਊਣ ਦੇ ਵਿੱਚ ਗਰੀਬੀ ਹੁੰਦੀ ਹੈ ਇਹ, ਜਾਂ ਉੱਥੇ ਕੂਕ ਮਾਰਦਾ, ਹਾਂ ਉਹ ਚੀਕ ਮਾਰਦਾ, ਜਿਹੜੇ ਚੀਕ ਮਾਰਦਾ ਵੀ ਬਸ ਪਗਾ ਹੁਣ ਬਸ ਸਮਝ ਲੈ ਕੇ ਆਪਾਂ ਪੈ ਜਾ ਹੁਣ।
ਓ ਹੋ। ਹਾਂ ਹਾਂ। ਅੱਛਾ। ਜੀ।
ਬਹੁਤ ਉੱਥੇ ਮੈਂ ਡਰਿਲ ਨਾਲ ਗਰਮ ਕਰ ਕਰਕੇ ਗੁੱਠਾ ਨਾਲ ਜਿਹੜੇ ਕੜਕ ਦੇ ਕੇ ਬੋਲ ਪੈਂਦੀ ਆ।
ਹਾਂ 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 ਹਾਂ
ਨਹੀਂ ਇੱਥੇ ਆਪਣੇ ਪੰਜਾਬ ਦੇ ਵਿੱਚ ਨਾ ਜਿਹੜੇ ਸਾਡੇ ਹੈਗੇ ਨੇ, ਕੋਈ 100 ਤੋਂ 2-4 ਬੰਦੇ ਇਹ ਚੀਜ਼ ਨੂੰ ਸਾਂਭਣਗੇ, ਨਹੀਂ ਕੋਈ ਨਹੀਂ ਸਾਂਭਦਾ।
ਹਾਂ।
ਆ ਖਾਨ ਆਪਣੇ ਕਿੱਡਾ ਕਾਰੀਗਰ ਬੈਠਾ, ਉਹਦੇ ਕੇਸ ਮੇਰੇ ਕੋਲ ਕਿੰਨੇ ਆ ਗਏ।
ਜੀ ਜੀ। ਹਾਂ।
ਬਹਾਦਰਗੜ੍ਹ ਕਿੱਡਾ ਕਾਰੀਗਰ ਬੈਠਾ, ਉਹ ਬਹੁਤ ਬੜਾ ਕਾਰੀਗਰ ਆ, ਕੋਈ ਛੋਟਾ ਮੋਟਾ ਨਹੀਂ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਫਿਰ ਸਰਵਾਈਕਲ ਦੀ ਜਿਹੜੀ ਪ੍ਰੋਬਲਮ ਹੈ ਉਹ?
ਸਰਮਾਈਕਲ ਦਾ ਹੋਰ ਹੁੰਦਾ ਜੀ। ਸਰਮਾਈਕਲ ਦਾ ਨਾ ਇੱਥੇ ਇੱਕ ਮਣਕਾ ਹੁੰਦੇ ਰਹੇ, ਜਿਹਦਾ ਮਣਕਾ ਦਬਿਆ ਵਾ ਤਾਂ ਵੀ ਸਰਮਾਈਕਲ ਆ, ਜੇ ਉੱਠਿਆ ਵਾ ਤਾਂ ਵੀ ਡਾਕਟਰ ਕਹਿੰਦੇ ਵੀ ਇਹ ਤਾਂ ਦਵਾਈ ਖਾਓ ਜੀ।
ਅੱਛਾ ਜੀ। ਹਾਂ ਹਾਂ।
ਮੈਂ ਉਹ ਮਣਕੇ ਨੂੰ ਚੱਕ ਦਿੰਨਾ।
ਹਾਏ ਹਾਏ, ਅੱਛਾ ਜੀ।
ਅਗਰ ਜਿਹੜਾ ਉੱਪਰ ਉੱਠਿਆ ਵਾ, ਉਹਨੂੰ ਗੁੱਠਾ ਨਾਲ ਖਾਨੇ 'ਚ ਪਾ ਦਿੰਦਾ ਮੈਂ।
ਹਾਂ,
ਆਹ ਤਜਰਬਾ ਮੇਰੇ ਕੋਲ। ਕੋਈ ਉਹਨੂੰ ਦਵਾਈ ਨਹੀਂ ਦੇਣੀ, ਕੁਛ ਨਹੀਂ ਕਰਨਾ, ਨਾ ਉਹਦੇ ਮੈਂ ਪੱਟਾ ਲਾ, ਅਜੇ ਤੱਕ ਮੈਂ ਕਿਸੇ ਮਰੀਜ਼ ਤੇ ਪੱਟੀ ਨਹੀਂ ਲਾਈ, ਨਾ ਮਣਕੇ ਤੇ।
ਵਾਹ ਵਾਹ ਜੀ ਵਾਹ।
ਆਹ ਕੰਮ ਨਹੀਂ ਆਪਣੇ ਕੋਲ।
ਜੇਕਰ ਤੁਹਾਨੂੰ ਮਰੀਜ਼ ਤੁਹਾਡੇ ਨਾਲ ਸੰਪਰਕ ਕਰਨ ਤਾਂ ਕਿਸ ਤਰ੍ਹਾਂ ਕਰ ਸਕਦੇ ਆ?
ਆਪਣੇ ਕੋਲ ਨੰਬਰ ਉਹਨਾਂ ਕੋਲ ਹੈਗੇ ਨੇ ਮੇਰੇ ਕੋਲ ਅੱਜ।
ਨੰਬਰ ਤੁਸੀਂ ਬੋਲ ਦਿਓ ਆਪਣਾ ਫਿਰ, ਬੋਲੋ।
ਹਾਂ ਜੀ ਹਾਂ, ਨੰਬਰ ਆਹ ਲਾ ਦਿਓ, ਆਹ ਦੇਖ ਨੰਬਰ ਤੇ ਆ ਸੀ, ਆਹ ਲਾ ਦਿਓ ਮੂਹਰੇ। ਇੰਨਾ ਮੈਂ ਕਿਹੜਾ ਜ਼ਿਆਦਾ ਪੜਾ।
ਹਾਂ, ਕੋਈ ਨਹੀਂ। ਦੋਸਤੋ, ਜੇ ਤੁਸੀਂ ਰਾਮ ਕਿਸ਼ਨ ਜੀ ਦੇ ਨਾਲ ਸੰਪਰਕ ਕਰਨਾ ਚਾਹੁੰਦੇ ਹੋ, ਜੇ ਤੁਹਾਡੇ ਗੋਡਿਆਂ ਦੇ ਵਿੱਚ ਦਰਦ ਹੈ, ਗਿੱਟਿਆਂ ਦੇ ਵਿੱਚ ਦਰਦ ਹੈ, ਤੁਹਾਨੂੰ ਪੁਰਾਣੀ ਤੋਂ ਪੁਰਾਣੀ ਬਵਾਸੀਰ ਹੈ, ਤੁਹਾਡੇ ਡਿਸਕ ਦੀ ਪ੍ਰੋਬਲਮ ਹੈ, ਸਰਵਾਈਕਲ ਹੈ ਤੁਹਾਡੇ, ਤਾਂ ਦਾੜਾਂ ਦੀ ਪ੍ਰੋਬਲਮ ਹੈ, ਪੁਰਾਣੀ ਤੋਂ ਪੁਰਾਣੀ ਧਰਨ ਹੈ, ਤੇ ਇਹਨਾਂ ਦਾ ਤਜਰਬਾ ਇੰਨਾ ਕੁ ਹੈ ਕਿ ਦੇਸ਼ਾਂ ਵਿੱਚ ਦੇਸ਼ਾਂ ਤੋਂ ਵੀ ਇਹਨਾਂ ਨੂੰ ਟੈਲੀਫੋਨ ਆਉਂਦੇ ਨੇ ਔਰ ਇਹ ਮਤਲਬ ਉਹਨਾਂ ਨੂੰ ਬੁਲਾ ਕੇ ਬਕਾਇਦਾ ਤੌਰ ਤੇ ਉਹਨਾਂ ਦਾ ਇਲਾਜ ਕਰ ਦਿੰਦੇ ਨੇ ਔਰ ਬਹੁਤ ਸਾਰੇ ਮਰੀਜ਼ ਜਿਹੜੇ ਹੈ ਅੱਜ ਇਹਨਾਂ ਦਾ ਗੁਣਗਾਨ ਕਰ ਰਹੇ ਨੇ। ਇਹਨਾਂ ਦਾ ਨੰਬਰ ਹੈ ਜੀ 98558, ਇੱਕ ਵਾਰ ਫਿਰ ਨੋਟ ਕਰੋ, 98558 76255। ਇਹ ਨੰਬਰ ਟੀਵੀ ਸਕਰੀਨ ਦੇ ਉੱਪਰ ਵੀ ਲਿਖਿਆ ਹੈ। ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਕਿਉਂਕਿ POSU-NAMA ਚੈਨਲ ਦੀ ਇਹ ਕੋਸ਼ਿਸ਼ ਹੈ ਕਿ ਪਤਾ ਨਹੀਂ ਕਿਹੜੀ ਗੱਲਬਾਤ ਕਿਸ ਦੇ ਕੰਨ ਵਿੱਚ ਪੈ ਜਾਣੀ ਹੈ ਔਰ ਕਿਸ ਨੂੰ ਆਰਾਮ ਮਿਲ ਜਾਣਾ। ਸੋ ਇਸ ਕਰਕੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਆਪਣੀ ਬਿਮਾਰੀ ਦਾ ਸਹੀ ਜਿਹੜਾ ਇਲਾਜ ਹੈ, ਪੈਸੇ ਆਲੇ ਦੁਆਲੇ ਖਰਚਣ ਦੇ ਨਾਲੋਂ ਤੁਹਾਨੂੰ ਇਹਨਾਂ ਤੇ ਭਰੋਸਾ ਕਰਨਾ ਪਏਗਾ, ਕਿਉਂਕਿ ਅੱਜ ਇਲਾਜ ਇੰਨੇ ਮਹਿੰਗੇ ਹੋ ਚੁੱਕੇ ਨੇ ਕਿ ਹਰ ਇੱਕ ਬੰਦੇ ਦੀ ਵੱਸ ਦੀ ਗੱਲ ਨਹੀਂ ਹੈ ਇੰਨੇ ਮਹਿੰਗੇ ਇਲਾਜ ਕਰਾਉਣੇ, ਉੱਪਰੋਂ ਟੈਸਟ ਇੰਨੇ ਮਹਿੰਗੇ ਕਰਾਉਣੇ ਆ। ਸੋ ਇਸ ਕਰਕੇ ਕਿਤੇ ਨਾ ਕਿਤੇ ਆਪਾਂ ਨੂੰ ਰਾਮ ਕਿਸ਼ਨ ਜੀ ਦੇ ਨਾਲ ਸੰਪਰਕ ਕਰਨਾ ਚਾਹੀਦਾ ਔਰ ਆਪਣੀ ਬਿਮਾਰੀ ਨੂੰ ਦੱਸ ਕੇ ਇਹਨਾਂ ਦੇ ਨਾਲ ਉਸ ਦੀ ਦਵਾਈ ਸ਼ੇਅਰ ਕਰ ਲੈਣੀ ਚਾਹੀਦੀ ਹੈ। ਸੋ ਬਹੁਤ ਮਿਹਰਬਾਨੀ ਸਰ, ਤੁਸੀਂ ਅੱਜ ਗੱਲਬਾਤ ਕੀਤੀ ਹੈ ਔਰ ਭਵਿੱਖ ਦੇ ਵਿੱਚ ਅਸੀਂ ਤੁਹਾਡੇ ਘਰ ਆਵਾਂਗੇ, ਘਰ ਆ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ।
ਹਾਂ ਠੀਕ ਹੈ ਜੀ,
ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਲੱਗੀ ਫੀਡਬੈਕ ਜ਼ਰੂਰ ਲੈਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਤੇ ਰਾਮ ਕਿਸ਼ਨ ਜੀ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਜੀ।